ਕੀ ਪਰਮਿੰਦਰ ਸਿੰਘ ਢੀਂਡਸਾ ਕਾਂਗਰਸ ਦੇ ਵਿੱਚ ਸ਼ਾਮਲ ਹੋਣਗੇ? ਪਰਮਿੰਦਰ ਸਿੰਘ ਢੀਂਡਸਾ ਦੀਆਂ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਚਰਚਾਵਾਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਆਖਰਕਾਰ ਪਰਦੇ ਦੇ ਪਿੱਛੇ ਕੀ ਚੱਲ ਰਿਹਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਨੂੰ ਲੈ ਕੇ, ਕਾਂਗਰਸ ਦੇ ਵਿੱਚ ਜਾਣ ਨੂੰ ਲੈ ਕੇ ਚਰਚਾਵਾਂ ਨੇ ਜਿਹੜੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਆਖਰਕਾਰ ਸੱਚ ਕੀ ਹੈ, ਕੀ ਚਰਚਾਵਾਂ ਨੇ?
ਗਗਨ, ਚਰਚਾਵਾਂ ਇਹ ਕਈ ਦਿਨਾਂ ਤੋਂ ਸ਼ੁਰੂ ਹੋਈਆਂ ਨੇ, ਲਗਭਗ ਲਮਸਲਮ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੱਲਿਆ। ਖਾਸ ਕਰਕੇ ਸੰਗਰੂਰ ਦੇ ਜਿਹੜੇ ਸਿਆਸੀ ਗਲਿਆਰੇ ਨੇ ਤੇ ਮੀਡੀਆ ਗਲਿਆਰੇ ਨੇ, ਉਹਨਾਂ ਦੇ ਵਿੱਚ ਇਹ ਚਰਚਾ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਜਾਵੇ ਹੀ ਜਾਵੇ ਕਾਂਗਰਸ ਦੇ ਵਿੱਚ। ਕਾਂਗਰਸ ਦੇ ਨਾਲ ਗੱਲਬਾਤ ਹੋ ਗਈ ਹੈ। ਹੁਣ ਅਲੱਗ-ਅਲੱਗ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਕਿ ਜੀ ਜਨਵਰੀ ਦੇ ਪਹਿਲੇ ਹਫਤੇ ਹੋ ਜਾਣਗੇ, ਬਲਾਕ ਸੰਮਤੀ ਚੋਣਾਂ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਕਾਂਗਰਸ ਚਲੇ ਜਾਣਗੇ। ਇਹ ਚਰਚਾਵਾਂ ਬਹੁਤ ਜ਼ੋਰਾਂ 'ਤੇ ਨੇ। ਵੱਖ-ਵੱਖ ਜਦੋਂ ਵਸੀਲਿਆਂ ਦੇ ਨਾਲ, ਸੋਰਸਸ ਦੇ ਨਾਲ ਗੱਲ ਕਰਦੇ ਆ ਤਾਂ ਪਰਮਿੰਦਰ ਸਿੰਘ ਢੀਂਡਸਾ ਦੇ ਜਿਹੜੇ ਸੈਕਿੰਡ ਟੀਅਰ ਦੇ ਸੋਰਸ ਨੇਗੇ, ਜਦੋਂ ਉਹਨਾਂ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਨੇ ਕਿ ਵੀ ਹੋ ਸਕਦਾ ਸਾਨੂੰ ਦਚਿੱਤੀ ਹੈ ਵੀ ਚਰਚਾਵਾਂ ਤਾਂ ਚੱਲ ਰਹੀਆਂ ਨੇ, ਉਹ ਇਹੀ ਗੱਲ ਕਹਿੰਦੇ ਨੇ। ਫਿਰ ਜਦੋਂ ਕਾਂਗਰਸ ਵਾਲੇ ਪਾਸਿਓਂ ਟੋਹ ਕੇ ਦੇਖੀਆਂ ਜਾਂਦੀਆਂ ਨੇ ਚੀਜ਼ਾਂ ਤਾਂ ਕਾਂਗਰਸ ਦੇ ਕੁਝ ਸੋਰਸ ਇਸ ਗੱਲ ਨੂੰ ਕਹਿੰਦੇ ਆ ਕਿ ਜੀ ਇਹ ਤਾਂ ਹੋਇਆ ਲੋ, ਇਹ ਤਾਂ ਦੋ ਚਾਰ ਦਿਨਾਂ 'ਚ ਹੀ ਹੋ ਜਾਣਾ ਆ, ਇਹ ਤਾਂ ਕੱਲ੍ਹ ਨੂੰ ਵੀ ਹੋ ਸਕਦਾ। ਯਾਨੀ ਕਿ ਇਹ ਚਰਚਾ ਇਸ ਤਰ੍ਹਾਂ ਨਾਲ ਚੱਲ ਰਹੀਆਂ ਨੇ। ਉਧਰ ਇਸ ਮਾਮਲੇ ਦੇ ਉੱਤੇ ਪਰਮਿੰਦਰ ਸਿੰਘ ਢੀਂਡਸਾ ਜਨਤਕ ਤੌਰ ਤੇ ਕੁਝ ਵੀ ਨਹੀਂ ਬੋਲੇ, ਉਹਨਾਂ ਨੇ ਨਾ ਕਿਹਾ ਨਾ ਕੋਈ ਇਸ਼ਾਰਾ ਕੀਤਾ। ਜੇਕਰ ਉਹਨਾਂ ਦੇ ਸੋਰਸਸ ਦੀ ਗੱਲ ਕੀਤੀ ਜਾਵੇ ਤਾਂ ਉਧਰਲੇ ਪਾਸੇ ਫਿਲਹਾਲ ਖਾਮੋਸ਼ੀ ਰਹੀ ਹੈ, ਨਾ ਹੀ ਕਿਸੇ ਮੀਡੀਆ ਨੇ ਉਹਨਾਂ ਨੂੰ ਟੋਹਣ ਦੀ ਕੋਸ਼ਿਸ਼ ਕੀਤੀ ਹੈ। ਅਦਾਰਾ Lok Point News ਨੇ, ਅਸੀਂ ਇਸ ਖਬਰ ਨੂੰ ਕਾਫੀ ਲੰਬੇ ਦਿਨਾਂ ਤੋਂ ਫੋਲੋ ਕਰ ਰਹੇ ਹਾਂ। ਵੱਖ-ਵੱਖ ਸੋਰਸ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਦੇ ਬਹੁਤ ਕਰੀਬੀ ਸੋਰਸ ਨੇਗੇ, ਉਹ ਕਹਿੰਦੇ ਕਿ ਤੁਸੀਂ ਪਾਗਲ ਹੋਏ ਹੋ, ਵੀ ਤੁਸੀਂ ਪਾਗਲ ਹੋਏ ਹੋ, ਵੀ ਇਹ ਹੋ ਹੀ ਨਹੀਂ ਸਕਦਾ, ਇਹ ਸੰਭਵ ਹੀ ਨਹੀਂ ਹੈ। ਫਿਰ ਮੈਂ ਅੱਜ ਖੁਦ ਪਰਮਿੰਦਰ ਸਿੰਘ ਢੀਂਡਸਾ ਦੇ ਨਿੱਜੀ ਸਕੱਤਰ ਨੇਗੇ, ਪੀਏ ਨੇ, ਉਹਨਾਂ ਦੇ ਨਾਲ ਗੱਲ ਕੀਤੀ, ਢੀਂਡਸਾ ਸਾਹਿਬ ਦਾ ਫੋਨ ਨਹੀਂ ਲੱਗ ਸਕਿਆ। ਉਹਨਾਂ ਨੇ ਵੀ ਡਿਨਾਈ ਕੀਤਾ ਕਿ ਬਈ ਇੱਦਾਂ ਦਾ ਕੁਛ ਨਹੀਂ, ਇਹ ਸਿਰਫ ਅਫਵਾਹਾਂ ਨੇ, ਕੁਝ ਲੋਕ ਸਿਆਸੀ ਲਾਹਾ ਲੈਣ ਦੇ ਲਈ ਇਹ ਅਫਵਾਹਾਂ ਫੈਲਾ ਰਹੇ ਨੇ।
ਬਾਜਵਾ ਸਾਹਿਬ, ਆਖਰਕਾਰ ਕਿਹੜੇ ਲੋਕ ਨੇ ਜਿਹੜੇ ਅਫਵਾਹਾਂ ਫੈਲਾ ਰਹੇ ਨੇ, ਕਿਹਨਾਂ ਨੂੰ ਸਿਆਸੀ ਲਾਭ ਮਿਲ ਸਕਦਾ ਹੈ, ਸੱਚ ਕੀ ਹੈ?
ਗਗਨ, ਇਤਨਾ ਬੜੀ ਸੂਖਮ ਲਾਈਨ ਹੈ, ਕਿਹਨੂੰ ਲਾਭ ਮਿਲ ਸਕਦਾ ਇਹ ਇੱਕ ਵੱਡਾ ਸਵਾਲ ਹੈ ਜਿਹੜਾ ਉਹ ਇਸ ਸਮੇਂ ਬਣਿਆ ਹੋਇਆ। ਪਰ ਅਫਵਾਹਾਂ ਕੌਣ ਫੈਲਾ ਰਹੇ ਨੇ? ਜਿਹੜੇ ਇਲਜ਼ਾਮ ਢੀਂਡਸਾ ਸਾਹਿਬ ਵੱਲੋਂ ਆਏ ਨੇ, ਪਰਮਿੰਦਰ ਸਿੰਘ ਢੀਂਡਸਾ ਦੇ ਨਿੱਜੀ ਸਕੱਤਰ ਨੇ ਕਿਹਾ ਕਿ ਬਾਦਲ ਧੜਾ, ਬਾਦਲ ਗਰੁੱਪ ਨੂੰ ਇਹ ਲੱਗਦਾ ਹੈ ਕਿ ਬਲਾਕ ਸੰਮਤੀ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਹੁਣਾਂ ਦਾ ਧੜਾ ਜਾਂ ਅਕਾਲੀ ਦਲ ਪੁਨਰ ਸੁਰਜੀਤ ਆ ਜਿਹੜਾ, ਉਹ ਕੁਛ ਨਾ ਕੁਛ ਕਰ ਸਕਦਾ, ਉਹਨਾਂ ਦੀ ਚੰਗੀ ਪਰਫਾਰਮੈਂਸ ਹੋ ਸਕਦੀ ਹੈ। ਉਹਨਾਂ ਦੇ ਵਰਕਰਾਂ ਨੂੰ ਜਿਹੜਾ ਡੀਮੋਰਲਾਈਜ਼ ਕੀਤਾ ਜਾਵੇ ਤੇ ਉਹਨਾਂ ਨੂੰ ਕਿਹਾ ਜਾਵੇ ਕਿ ਇਹ ਤਾਂ ਕਾਂਗਰਸ 'ਚ ਚੱਲੇ, ਇਹਨਾਂ ਦੀ ਕਿਹੜੀ ਪੰਥਕ ਉਹ ਰਹਿ ਗਈ। ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਉਹ ਉਹਨਾਂ ਦੇ ਹਿਸਾਬ ਨਾਲ ਉਹਨਾਂ ਦਾ ਕਹਿਣਾ ਹੈ, ਜੋ ਪਰਮਿੰਦਰ ਸਿੰਘ ਢੀਂਡਸਾ ਦੇ ਪੀਏ ਦਾ ਇਹ ਗੱਲ ਕਹਿਣਾ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਉਹ ਉਹਨਾਂ ਦਾ ਇਲਜ਼ਾਮ ਬਾਦਲ ਧੜੇ ਦੇ ਉੱਤੇ ਆ। ਦੂਜਾ, ਦੂਜਾ ਪੱਖ ਇਹਦਾ ਇਹ ਹੈ ਕਿ ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਦੇ ਲਹਿਰਾ ਗਾਗਾ ਤੋਂ ਵਿਧਾਨ ਸਭਾ ਦੀ ਚੋਣ ਲੜਨ ਦੇ ਸੰਭਾਵਨਾ ਹੈ ਤੇ ਉਹ ਕਈ ਵਾਰ ਮੰਨ ਵੀ ਚੁੱਕੇ ਆ, ਮੇਰੇ ਕੋਲ ਤੁਹਾਡੇ ਕੋਲ ਵੀ ਮੰਨੇ ਆ ਕਿ ਅਸੀਂ ਲਹਿਰੇ ਤੋਂ ਹੀ ਚੋਣ ਲੜਾਂਗੇ, ਕੋਸ਼ਿਸ਼ ਆ ਉਹਨਾਂ ਦੀ ਲਹਿਰੇ ਤੋਂ ਚੋਣ ਲੜਨ ਦੀ। ਤਾਂ ਉੱਥੇ ਮੁਕਾਬਲਾ ਕਿਹਦੇ ਨਾਲ ਹੋਣਾ?
ਬੀਬੀ ਬੀਬੀ ਭੱਠਲ ਨਾਲ,
ਬੀਬੀ ਭੱਠਲ ਦੇ ਪਰਿਵਾਰ ਨਾਲ ਹੋਣਾ ਜਾਂ ਉਹਨਾਂ ਨਾਲ ਜਾਂ ਉਹਨਾਂ ਦੇ ਜਾਂ ਮੰਤਰੀ ਗੋਇਲ ਨਾਲ ਹੋਣਾ।
ਅੱਗੋਂ ਮੰਤਰੀ ਗੋਇਲ ਨਾਲ ਹੁਣ।
ਤਾਂ ਉਧਰ ਜਦੋਂ ਉਹਨਾਂ ਦੇ ਸੋਰਸਸ ਨੂੰ ਟੋਕ ਕੇ ਦੇਖਿਆ ਜਾਂਦਾ, ਜਿਹੜੇ ਸੰਗਰੂਰ ਜ਼ਿਲ੍ਹੇ ਦੇ ਕਈ ਕਾਂਗਰਸੀ ਨੇ, ਉਹ ਕਹਿੰਦੇ ਨੇ ਕਿ ਵੀ ਇਹ ਤਾਂ ਹੋਇਆ ਲੋ ਜੀ ਤੇ ਲਹਿਰੇ ਤੋਂ ਹੀ ਚੋਣ ਲੜੂਗਾ ਪਰਮਿੰਦਰ ਢੀਂਡਸਾ, ਉਹ ਬਹੁਤ ਠੋਕ ਕੇ ਕਹਿੰਦੇ ਆ।
ਹੂੰ ਫਿਰ ਵੀ
ਜਦੋਂ ਇਸ ਬਾਰੇ ਬੀਬੀ ਭੱਠਲ ਨਾਲ ਗੱਲ ਕੀਤੀ ਗਈ, ਤੁਸੀਂ ਖੁਦ ਕੱਲ੍ਹ ਨਿੱਜੀ ਤੌਰ ਤੇ ਮਿਲ ਕੇ ਆਏ ਉਹਨਾਂ ਨੂੰ ਇਸ ਮਸਲੇ ਤੇ, ਤਾਂ ਉਹਨਾਂ ਨੇ ਇਹੀ ਗੱਲ ਕਹੀ ਨਾ ਕਿ ਵੀ ਇੱਦਾਂ ਦਾ ਕੁਛ ਨਹੀਂ, ਕਾਂਗਰਸ ਦੇ ਅੰਦਰ ਇਹਦੇ ਬਾਰੇ ਕੋਈ ਚਰਚਾ ਨਹੀਂ ਗੀ, ਕਾਂਗਰਸ ਦੇ ਅੰਦਰ ਇਹਦੇ ਬਾਰੇ ਇੱਕ ਪਰਸੈਂਟ ਵੀ ਚਰਚਾ ਨਹੀਂ। ਹਾਂ, ਜੇ ਉਹਨਾਂ ਨੇ ਕਿਹਾ ਕਿ ਜੇ ਕਿਤੇ ਹੋਊਗਾ ਤਾਂ ਸਾਡੀ ਸਲਾਹ ਦੇ ਨਾਲ ਹੀ ਹੋਊਗਾ, ਯਾਨੀ ਕਿ ਉਹ ਵੀ ਡਿਨਾਈ ਕਰ ਰਹੇ ਨੇ ਕਿ ਕਾਂਗਰਸ 'ਚ ਕੋਈ ਚਰਚਾ ਨਹੀਂ, ਕਾਂਗਰਸ 'ਚ ਚਰਚਾ ਨਹੀਂ ਹੈਗੀ, ਇਹੀ ਗੱਲ ਕਰ ਰਹੇ ਨੇ।
ਬਾਹਰ ਚਰਚਾ ਹੈ, ਕਾਂਗਰਸ 'ਚ ਚਰਚਾ।
ਇਹ ਗੱਲ ਸੱਚ ਹੈ ਕਿ ਜੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਦੀ ਕਾਂਗਰਸ 'ਚ ਸ਼ਮੂਲੀਅਤ ਹੋਊਗੀ ਤਾਂ ਇਹ ਨਹੀਂ ਹੋ ਸਕਦਾ ਕਿ ਬੀਬੀ ਭੱਠਲ ਦੀ ਸਹਿਮਤੀ ਜਾਂ ਉਹਨਾਂ ਨੂੰ ਬਿਨਾਂ ਦੱਸੇ ਹੋ ਜਾਵੇ, ਇਹ ਪੋਸੀਬਲ ਨਹੀਂ ਹੈ, ਖਾਸ ਕਰਕੇ ਜੇ ਇਹ ਸ਼ਮੂਲੀਅਤ ਹਾਈ ਕਮਾਨ ਲੈਵਲ ਤੇ ਹੋਵੇ।
ਹੂੰ ਸਭ ਨੂੰ ਪਤਾ ਹੈ ਕਿ ਬੀਬੀ ਭੱਠਲ ਦਾ ਕੱਦ ਕਿਸ ਤਰ੍ਹਾਂ ਦਾ ਹਾਈ ਕਮਾਂਡ ਕੋਲ।
ਹਾਂ, ਕੱਦ ਕਿਸ ਤਰ੍ਹਾਂ ਦਾ ਹੈ, ਉਹ ਕਿਸ ਨੇਚਰ ਦੀ ਸਿਆਸਤਦਾਨ ਨੇਗੇ, ਇਹ ਸਾਰਿਆਂ ਨੂੰ ਪਤਾ ਹੈ। ਤੇ ਉਹ ਕਿਉਂਕਿ ਭਾਈ ਇਹ ਤਾਂ ਇਲਜ਼ਾਮ ਦੋਨਾਂ ਤੇ ਲੱਗਦੇ ਰਹੇ, ਢੀਂਡਸਿਆਂ ਤੇ ਵੀ ਕਿ ਭੱਠਲਕਿਆਂ ਤੇ ਵੀ, ਕਿ ਆਪਸ 'ਚ ਰਲ ਜਾਂਦੇ ਸੀ। ਫਿਰ ਇੱਦਾਂ ਤਾਂ ਹੈ ਨਹੀਂ ਪੁਰਾਣੀ ਸਾਂਝ ਇੱਕੋ ਲਖਤ ਤੋੜ ਦਿੱਤੀ ਜਾਊਗੀ। ਇਹ ਕੁਛ ਵੱਡਾ ਪ੍ਰਸ਼ਨ ਹੈ ਨਾ ਕਿ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ, ਹਾਲਾਂਕਿ ਸਿਆਸਤ ਦੇ ਵਿੱਚ ਕੋਈ ਚੀਜ਼ ਪਰਮਾਨੈਂਟ ਨਹੀਂ ਹੈ, ਕੋਈ ਸਥਾਈ ਦੁਸ਼ਮਣ ਨਹੀਂ ਤੁਹਾਡਾ, ਕੋਈ ਸਥਾਈ ਦੋਸਤ ਨਹੀਂ ਹੈ, ਇਹ ਬਦਲਦੇ ਰਹਿੰਦੇ ਨੇ, ਮੌਕੇ ਬਦਲਦੇ ਰਹਿੰਦੇ ਨੇ, ਹਾਲਾਤ ਬਦਲਦੇ ਰਹਿੰਦੇ ਨੇ, ਉਵੇਂ ਸਿਆਸਤ ਦੇ ਜਜ਼ਬਾਤ ਬਦਲਦੇ ਰਹਿੰਦੇ ਨੇ। ਇਹ ਚੀਜ਼ ਇੱਕ ਅਹਿਮ ਹੈ। ਹੁਣ ਇੱਕ ਚੀਜ਼ ਹੋਰ ਹੈ ਗਗਨ ਇਸ 'ਚ, ਪਰਮਿੰਦਰ ਸਿੰਘ ਢੀਂਡਸਾ ਦੇ ਬਹੁਤ ਕਰੀਬੀ ਵਰਕਰ, ਜਿਨ੍ਹਾਂ ਦਾ ਪਰਮਿੰਦਰ ਸਿੰਘ ਢੀਂਡਸਾ ਫੋਨ ਪਹਿਲੀ ਘੰਟੀ ਤੇ ਚੱਕ ਲੈਂਦਾ ਆ, ਉਹਨਾਂ ਨੂੰ ਬਾਦਲ ਦਲ ਦੇ ਲੋਕ ਫੋਨ ਕਰ ਰਹੇ ਨੇ। ਇਹ ਤਾਂ ਆਪਣੇ ਕੋਲੇ ਸਬੂਤ ਹੈ, ਇਹ ਤਾਂ ਆਪਣੇ ਕੋਲੇ ਉਸ ਵਰਕਰ ਦੀ ਮੰਨਿਆ ਹੋਈ ਹੈ ਉਸ ਵਰਕਰ ਨੇ ਇਹ ਗੱਲ ਕਿ ਮੇਰੇ ਕੋਲੇ ਉਹਨਾਂ ਦਾ ਫੋਨ ਆਇਆ, ਮੇਰੇ ਕੋਲੇ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਤਾਂ ਚੱਲੇ ਉੱਧਰ ਕਾਂਗਰਸ 'ਚ ਚੱਲੇ, ਸਿੱਖ ਦੁਸ਼ਮਣ ਪਾਰਟੀ 'ਚ ਚੱਲੇ, ਤੁਸੀਂ ਤਾਂ ਪੰਥਕ ਹੋ, ਤੁਸੀਂ ਸਾਡੇ ਨਾਲ ਆ ਜਾਓ, ਤੁਹਾਨੂੰ ਸੁਖਬੀਰ ਨਾਲ ਤੁਹਾਡੀ ਮੁਲਾਕਾਤ ਵੀ ਕਰਾ ਦਿੰਦੇ ਹਾਂ।
ਕਾਂਗਰਸ ਵੀ ਤੁਹਾਨੂੰ ਸੁਖਬੀਰ ਨਾਲ ਮਿਲਾ ਦਿੰਦੇ ਆ।
ਇਹ ਸਾਰੀਆਂ ਚੀਜ਼ਾਂ ਨੇ। ਹੁਣ ਜੇ ਇਹਦਾ ਕੁੱਲ ਬਟਾ ਜਮ੍ਹਾਂ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ, ਇੱਕ ਇਹ ਅਫਵਾਹਾਂ ਨੇਗੀਆਂ, ਇਹਦੇ ਬਾਰੇ ਡਿਨਾਈ ਦੋਨਾਂ ਧਿਰਾਂ ਵੱਲੋਂ ਹੋ ਚੁੱਕਿਆ ਹੈ। ਜਿਹੜੇ ਇਸ 'ਚ ਮੇਨ ਸਟੇਕ ਹੋਲਡਰ ਨੇਗੇ, ਜਿਹੜੇ ਇਹ 'ਚ ਮੇਨ ਜਿਨ੍ਹਾਂ ਦਾ ਉਹ ਹੈ, ਉਹ ਬੀਬੀ ਭੱਠਲ ਦਾ ਪਰਿਵਾਰ ਹੈ ਤੇ ਪਰਮਿੰਦਰ ਸਿੰਘ ਢੀਂਡਸਾ ਜਿਨ੍ਹਾਂ ਨੇ ਜਾਣਾ ਹੈ, ਇੱਕ ਜਿਨ੍ਹਾਂ ਨੇ ਜਾਣਾ, ਇੱਕ ਜਿਹੜਾ ਪ੍ਰਭਾਵਿਤ ਹੋਊਗਾ ਉਹਨਾਂ ਦੇ, ਉਹਨਾਂ ਦੋਨਾਂ ਨੇ ਇਸ ਚੀਜ਼ ਤੋਂ ਡਿਨਾਈ ਕੀਤਾ।
ਪਰਮਿੰਦਰ ਸਿੰਘ ਢੀਂਡਸਾ ਨੇ ਆਪਣੇ ਵਰਕਰਾਂ ਕੋਲ ਵੀ ਡਿਨਾਈ ਕੀਤਾ, ਬਹੁਤ ਕਰੀਬੀ ਵਰਕਰਾਂ ਕੋਲੇ ਉਹਨਾਂ ਨੇ ਪਰਸਨਲੀ ਡਿਨਾਈ ਕੀਤਾ ਕਿ ਇੱਦਾਂ ਨਹੀਂ ਹੋ ਰਿਹਾ। ਪਰ ਜਿਹੜੀ ਉਹਨਾਂ ਦੀ ਸੈਕੰਡ ਟੀਅਰ ਜਾਂ ਥਰਡ ਟੀਅਰ ਦਾ ਜਿਹੜਾ ਉਹਨਾਂ ਦਾ ਵਰਕਰ ਹੈ, ਉਹ 'ਚ ਸਪੰਜਮ ਹੈ। ਉਹ ਕਹਿੰਦੇ ਨੇ ਕਿ ਕੁਝ ਲੋਕ ਪਰਮਿੰਦਰ ਸਿੰਘ ਢੀਂਡਸਾ ਦੇ ਬਹੁਤ ਕਰੀਬੀ ਲੋਕ ਤਿੰਨ ਚਾਰ ਜਿਹੜੇ ਆਲੇ ਦੁਆਲੇ ਉਹਨਾਂ ਦੇ ਹਮੇਸ਼ਾ ਰਹਿੰਦੇ ਆ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਦੇ ਵਿੱਚ ਇੱਕ ਸਾਬਕਾ ਚੇਅਰਮੈਨ ਵੀ ਹੈ, ਵੀ ਉਹ ਲੋਕ ਦਬਾਅ ਬਣਾ ਰਹੇ ਨੇ ਪਰਮਿੰਦਰ ਢੀਂਡਸਾ ਤੇ ਕਿ ਕਾਂਗਰਸ 'ਚ ਆਇਆ ਜਾਵੇ। ਪ੍ਰਤਾਪ ਸਿੰਘ ਬਾਜਵਾ ਪੁਸ਼ ਕਰ ਰਹੇ ਨੇਗੇ। ਹੁਣ ਮਲਟੀਪਲ ਇਨਫੋਰਮੇਸ਼ਨਸ ਨੇਗੀਆਂ। ਕੋਈ ਕਹਿੰਦਾ ਕਿ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਹੋ ਗਈ, ਕਾਂਗਰਸ ਦਾ ਸੋਰਸ ਇਹ ਗੱਲ ਕਹਿੰਦਾ ਕਿ ਕਾਂਗਰਸ ਦੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਹੋ ਚੁੱਕੀ ਹੈ ਪਰਮਿੰਦਰ ਢੀਂਡਸਾ ਦੀ, ਉਹ ਬਸ ਫਾਈਨਲ ਹੈ। ਕੁਝ ਲੋਕ ਕਹਿੰਦੇ ਆ ਕਿ ਬਾਜਵਾ ਪੁਸ਼ ਕਰ ਰਿਹਾ ਹੈ, ਕੁਝ ਲੋਕ ਕਹਿੰਦੇ ਕਿ ਬੀਬੀ ਭੱਠਲ ਦੇ ਨਾਲ ਦੋ ਮੁਲਾਕਾਤਾਂ ਹੋ ਚੁੱਕੀਆਂ ਨੇ, ਇੱਕ ਮੁਲਾਕਾਤ ਹੋ ਚੁੱਕੀ ਹੈ, ਵੀ ਮੀਟਿੰਗ ਹੋ ਚੁੱਕੀ ਹੈ ਵੀ ਸੈਟਿੰਗ ਦੀ। ਯਾਨੀ ਕਿ ਫਿਰ ਇਹ ਭੰਬਲ ਪੂਸਾ ਕਿੱਥੋਂ ਕ੍ਰੀਏਟ ਕੀਤਾ ਗਿਆ, ਇਹਨੂੰ ਜੇ ਸਮਝਣਾ ਹੋਵੇ ਇੱਕ, ਕਿਉਂਕਿ ਜਿਹੜੀ ਬੀਬੀ ਭੱਠਲ ਦੇ ਖਿਲਾਫ ਲੋਬੀ ਹੈ ਕਹਿ ਲਈਏ, ਜਾਂ ਜਾਂ ਜਿਹੜੇ ਸੰਗਰੂਰ ਕਾਂਗਰਸ ਦੇ ਅੰਦਰ ਉਹਨਾਂ ਦੇ ਜਿਨ੍ਹਾਂ ਨਾਲ ਨਹੀਂ ਬਣਦੀ ਉਹਨਾਂ ਦੀ, ਉਹ ਲੋਕਾਂ ਨੂੰ ਇੰਝ ਲੱਗਦਾ ਕਿ ਜਿਹੜੇ ਭੱਠਲ ਪਰਿਵਾਰ ਦੇ ਸਮਰਥਕ ਨੇ ਜਾਂ ਭੱਠਲ ਪਰਿਵਾਰ ਦੇ ਆਲੇ ਦੁਆਲੇ ਦੇ ਲੋਕ ਨੇ ਕਾਂਗਰਸ ਦੇ ਅੰਦਰ, ਉਹਨਾਂ ਨੂੰ ਤਿੱਤਰ ਬਿੱਤਰ ਕਰ ਦਿੱਤਾ ਜਾਵੇ ਕਿ ਜੀ ਇੱਥੇ ਤਾਂ ਹੁਣ ਢੀਂਡਸਾ ਆਉਣ ਲੱਗਿਆ, ਇਹਨਾਂ ਦਾ ਕੁਝ ਨਹੀਂ ਵੱਟੀ ਦਾ।
ਇਹ ਵੀ ਭੱਠਲ ਹਲਕਾ ਛੱਡਣਗੇ।
ਹਾਂ, ਇਹ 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 ਅਜ਼ਿਊਮ ਵੱਡੇ ਵੱਡੇ ਕਾਂਗਰਸੀ, ਵੱਡੇ ਅਹੁਦਿਆਂ 'ਤੇ ਬੈਠੇ ਕਾਂਗਰਸੀ ਵੀ ਅਜ਼ਿਊਮ ਕਰਦੇ ਆ ਕਿ ਬੀਬੀ ਭੱਠਲ ਕਹਿੰਦਾ ਕੀ ਵੱਟੀ ਦਾ ਹੁਣ। ਯਾਨੀ ਕਿ ਇਸ ਪ੍ਰਕਾਰ ਦੀ ਸਥਿਤੀ ਜਿਹੜੀ ਹੈਗੀ ਆ। ਹਾਲਾਂਕਿ ਇਹ ਗੱਲ ਸੱਚ ਹੈ ਕਿ ਬੀਬੀ ਭੱਠਲ ਦਾ ਉਹ ਵਾਲਾ ਰੁਤਬਾ ਨਹੀਂ ਹੈ ਜਿਹੜਾ ਦੋ ਹਜ਼ਾਰ ਸੱਤ ਦੋ ਹਜ਼ਾਰ ਦੋ ਦੇ ਦੌਰਾਨ ਹੁੰਦਾ ਸੀਗਾ, ਪਰ ਐਂ ਵੀ ਨਹੀਂ ਹੈਗਾ ਕਿ ਬੀਬੀ ਭੱਠਲ ਦੇ ਪੱਲੇ ਕੱਖ ਨਹੀਂ ਗਾ, ਇਹ ਵਾਲੀ ਸਥਿਤੀ ਵਿੱਚ ਵੀ ਨਹੀਂ ਹੈਗੇ। ਪਰ ਭੱਠਲ ਪਰਿਵਾਰ ਇਹ ਪਤਾ ਹੈ ਕਿ ਸਾਰਿਆਂ ਨੂੰ ਕਿ ਹਾਈ ਕਮਾਨ ਦੇ ਨਾਲ, ਸੋਨੀਆ ਗਾਂਧੀ ਦੇ ਨਾਲ ਬੀਬੀ ਭੱਠਲ ਦੇ ਕੀ ਰੁਤਬੇ ਨੇ। ਪੰਜਾਬ ਦੇ ਵਿੱਚ ਵੀ ਜੇ ਬੀਬੀ ਭੱਠਲ ਕਿਤੇ ਖੜ੍ਹ ਜਾਂਦੇ ਨੇ ਤਾਂ ਉਹ ਉੱਥੇ ਮਸਲਾ ਕੀ ਬਣ ਜਾਂਦਾ, ਇਹ ਸਾਰਿਆਂ ਨੂੰ ਪਤਾ ਹੈ। ਪਰ ਇਹ ਚੀਜ਼ ਜਿਵੇਂ ਕਿ ਵੀ ਕਾਂਗਰਸੀ ਬੀਬੀ ਭੱਠਲ ਦੇ ਆਲੇ ਦੁਆਲੇ ਤਿੱਤਰ ਬਿੱਤਰ ਕਰਕੇ ਪਰਮਿੰਦਰ ਹੁਣਾਂ ਨਾਲ ਤੋਰ ਦਈਏ, ਪਰਮਿੰਦਰ ਉੱਧਰ ਸੁਖਬੀਰ ਕਿਆਂ ਕਾ ਜ਼ੋਰ ਲੱਗਿਆ ਕਿ ਜਿਹੜੇ ਪਰਮਿੰਦਰ ਕੇ ਨੇਗੇ ਉਹਨਾਂ ਨੂੰ ਪੱਟ ਕੇ ਇੱਧਰ ਲੈ ਆਈਏ।
ਸੁਖਬੀਰ,
ਯਾਨੀ ਕਿ ਇਹ ਹੈ, ਇਹ ਹੁਣ ਦੇਖੋ ਦੋਵੇਂ ਸਿਆਸਤਦਾਨ ਤਕੜੇ ਨੇਗੇ, ਉਹ ਕਿਵੇਂ ਟੈਕਲ ਕਰਦੇ ਨੇ ਇਹ ਇੱਕ ਦੇਖਣ ਵਾਲੀ ਗੱਲ ਹੈ। ਪਰ ਪਰਮਿੰਦਰ ਸਿੰਘ ਢੀਂਡਸਾ ਹੁਣਾਂ ਦੇ ਵੱਲੋਂ ਹਲੇ ਉਸ ਠੋਸ ਤਰੀਕੇ ਨਾਲ ਟੈਕਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਉਹ ਆਪਾਂ ਉਹਨਾਂ ਦੀ ਕਮੀ ਕਹਿ ਸਕਦੇ ਹਾਂ ਕਿ ਆਪਣੇ ਵਰਕਰਾਂ ਨੂੰ ਬਈ ਆ ਕੇ ਫਰੰਟ ਫੋਰ 'ਤੇ ਖਿੜ ਕੇ ਦੱਸੋ ਕਿ ਨਹੀਂ ਹੈਗਾ ਇਹੋ ਜਿਹਾ ਕੁਛ। ਅਤੇ ਦੇਖੋ ਜੇ ਇਹ ਚਰਚਾਵਾਂ ਨੇ, ਜੇ ਬੰਦੇ ਦੀਆਂ ਚਰਚਾਵਾਂ, ਜੇ ਕਾਂਗਰਸੀਆਂ ਦੀ ਗੱਲ ਮੰਨੀ, ਉਹ ਕਹਿੰਦੇ ਕਿ ਵੀ ਨੱਬੇ ਪਰਸੈਂਟ ਡਨ ਹੈ ਕੰਮ, ਥੋੜ੍ਹੇ ਦਿਨਾਂ 'ਚ ਆ ਜਾਣਗੇ। ਫਿਰ ਪਰਮਿੰਦਰ ਸਿੰਘ ਢੀਂਡਸਾ ਕੱਲ੍ਹ ਦੋ ਦਸੰਬਰ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਦਫ਼ਤਰ ਦੇ ਉਦਘਾਟਨ 'ਚ ਕੀ ਕਰਦੇ ਸੀ? ਨਹੀਂ ਤਾਂ ਬੰਦਾ ਜਾਂਦਾ ਹੀ ਨਹੀਂਗਾ, ਬੰਦੇ ਨੂੰ ਸੰਗ ਆਉਂਦੀ ਆ।
ਇੱਥੇ ਇਹ ਇੱਥੇ ਸਵਾਲ ਇਹੀ ਉੱਠਦਾ ਹੈ ਬਾਜਵਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ ਉਹ ਰਾਜਨੀਤੀ ਆਗੂ ਨੇ ਜਿਨ੍ਹਾਂ ਨੇ ਪੁਨਰ ਸੁਰਜੀਤ ਅਕਾਲੀ ਖੜ੍ਹਾ ਕੀਤਾ, ਪਹਿਲੇ ਆਗੂ ਨੇ ਜਿਨ੍ਹਾਂ ਨੇ ਮੋਹਰੀ ਲਾਈ, ਫਿਰ ਹੁਣ ਇਹੀ ਪਿੱਠ ਤੇ ਛੁਰਾ ਮਾਰ ਕੇ ਕਿਉਂ ਭੱਜਣਗੇ?
ਬਿਲਕੁਲ ਉਹਨਾਂ ਦੀ ਸਿਆਸਤ ਚਰਮਲਾ ਜੂਗੀ, ਉਹਨਾਂ ਦਾ ਕੁਝ ਪੱਲੇ ਨਹੀਂ ਰਹਿਣਾ। ਜੇ ਵੈਸੇ ਦੇਖਿਆ ਜਾਵੇ, ਜ਼ਮੀਰ ਦੀ ਗੱਲ ਦੇਖੀ ਜਾਵੇ ਤਾਂ ਕੁਝ ਵੀ ਨਹੀਂ ਪੱਲੇ ਰਹਿਣਾ ਉਹਨਾਂ ਦੇ।
ਜਦੋਂ ਤੱਕ ਅਕਾਲੀ ਦਲ ਪੁਨਰ ਸੁਰਜੀਤ ਦਾ ਮੇਰੇ ਹਿਸਾਬ ਨਾਲ ਨਹੀਂ ਬਣਦਾ, ਉਦੋਂ ਤੱਕ ਪਰਮਿੰਦਰ ਢੀਂਡਸਾ ਉਹਨਾਂ ਤੋਂ ਬਾਹਰ ਨਹੀਂ ਆਉਂਦੇ।
ਬਿਲਕੁਲ ਇਹ ਇਹ ਸੁਭਾਵਿਕ ਜਿਹੀ ਗੱਲ ਹੈ। ਦੇਖੋ ਲੜਾਈ ਕਿੱਥੋਂ ਸ਼ੁਰੂ ਹੋਈ ਅਕਾਲੀ ਦਲ ਪੁਨਰ ਸੁਰਜੀਤ ਬਣਨ ਦੀ? ਸ਼ੁਰੂ ਤਾਂ ਇੱਥੋਂ ਹੀ ਹੋਈ ਨਾ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਹੀਂ ਦਿੱਤੀ ਗਈ, ਢੀਂਡਸਾ ਪਰਿਵਾਰ ਫਿਰ ਅਲੱਗ ਹੋ ਗਿਆ। ਫਿਰ ਉਸ ਤੋਂ ਬਾਅਦ ਜੋ ਦੋ ਹਜ਼ਾਰ ਚੌਵੀ ਦੇ ਨਤੀਜੇ ਆਏ, ਉਸ ਤੋਂ ਬਾਅਦ ਨਿਰਾਸ਼ਾ ਹੱਥ ਲੱਗੀ, ਫਿਰ ਇਹ ਸਾਰੇ ਇਕੱਠੇ ਹੋਏ, ਜੋ ਵੀ ਹੋਇਆ ਸਾਰਾ ਦੋ ਦਸੰਬਰ ਤੱਕ ਦਾ ਐਪੀਸੋਡ ਆਪਾਂ ਨੂੰ, ਉਸ ਤੋਂ ਬਾਅਦ ਅਕਾਲੀ ਦਲ ਪੁਨਰ ਸੁਰਜੀਤ ਬਣਨ ਤੱਕ ਦਾ ਐਪੀਸੋਡ ਆਪਾਂ ਨੂੰ ਪਤਾ ਆ। ਇਹ ਸਭ ਕਾਸੇ ਦੇ ਵਿੱਚ ਇਹ ਚੀਜ਼ ਸਪਸ਼ਟ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਹੁਣੀ ਉਹ ਉਹ ਬੰਦੇ ਨੇ ਜਿਨ੍ਹਾਂ ਨੇ ਇਸ ਸਾਰੇ ਕਾਸੇ ਦਾ ਮੁੱਢ ਬੰਨਿਆ ਇਸ ਚੀਜ਼ ਦੇ। ਜੇ ਉਹ ਇੱਦਾਂ ਕਰਦੇ ਨੇ, ਉਹਨਾਂ ਦੇ ਵਰਕਰ 'ਤੇ ਕੀ ਅਸਰ ਜਾਊਗਾ, ਉਹਨਾਂ ਦੀ ਸਿਆਸੀ ਛਵੀ 'ਤੇ ਕੀ ਅਸਰ ਜਾਊਗਾ, ਇਹ ਸਾਰੀ। ਅਤੇ ਢੀਂਡਸਾ ਪਰਿਵਾਰ ਕਿਹਾ ਜਾਂਦਾ ਹੈ ਕਿ ਜੋ ਸੁਣ ਖੁੰਡਾਂ 'ਤੇ ਚਰਚਾ ਚੱਲਦੀਆਂ ਨੇ ਕਿ ਵੱਡੇ ਢੀਂਡਸਾ ਸਾਹਿਬ ਛੋਟੇ ਢੀਂਡਸਾ ਸਾਹਿਬ ਨੂੰ ਇਹ ਗੱਲ ਕਹਿ ਕੇ ਗਏ ਹੈ ਕਿ ਮਰਦੇ ਮਰ ਜਾਈਏ, ਆਪਾਂ ਅਕਾਲੀ ਰਹਿਣਾ, ਆਪਾਂ ਕਾਂਗਰਸ ਕੋਈ ਹੋਰ ਪਾਰਟੀ ਨਹੀਂ ਜੁਆਇਨ ਕਰਨੀ। ਯਾਨੀ ਕਿ ਇਹ ਗੱਲ ਢੀਂਡਸਾ ਸਾਹਿਬ, ਹੁਣ ਉਹਨਾਂ ਦੀ ਗੱਲ ਨੂੰ ਕਿਵੇਂ, ਢੀਂਡਸਾ ਸਾਹਿਬ ਦਾ ਜਿੰਨਾ ਸਤਿਕਾਰ ਪਰਮਿੰਦਰ ਸਿੰਘ ਢੀਂਡਸਾ ਕਰਦੇ ਆਪਾਂ ਦੇਖਿਆ ਆ ਲੰਬੇ ਸਮੇਂ ਤੋਂ, ਉਹ ਤਾਂ ਮੁਸ਼ਕਲ ਹੈ। ਪਰ ਹੁਣ ਇਹ ਸਵਾਲ ਹੈ ਕਿ ਇਹਦਾ ਲਾਭ ਕਿਹਨੂੰ, ਇਹਦਾ ਨੁਕਸਾਨ ਕਿਹਨੂੰ ਹੈ, ਉਹ ਆਪਾਂ ਦੱਸ ਚੁੱਕੇ ਹਾਂ ਕਿ ਬਈ ਇਹ ਢੀਂਡਸਾ ਗਰੁੱਪ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ ਕਿ ਇਹ ਬਾਦਲ ਕਿਆਂ ਦਾ, ਉੱਧਰ ਭੱਠਲ ਪਰਿਵਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਾਣ ਕੇ ਚਲਾਇਆ ਜਾ ਰਿਹਾ ਹੈ, ਅਤੇ ਫੋਨ ਆਉਣੇ ਸੁਖਬੀਰ ਬਾਦਲ ਦੇ ਬੰਦਿਆਂ ਦੇ ਕਿ ਅਸੀਂ ਤੁਹਾਡੀ ਮੀਟਿੰਗ ਕਰਾਉਂਦੇ ਹਾਂ, ਇਹ ਆਪਣੇ ਆਪ 'ਚ ਜਿਹੜੀ ਢੀਂਡਸਾ ਪਰਿਵਾਰ ਦਾ ਦਾਅਵਾ ਹੈ ਉਹਦੇ ਉੱਤੇ ਮੋਹਰ ਲਾ ਦਿੰਦੇ ਨੇਗੇ। ਪਰ ਸਿਆਸਤ ਹੈ ਗਗਨ, ਸਿਆਸਤ ਦੇ ਵਿੱਚ ਕਿਸੇ ਨੇ ਕੋਈ ਸਮਾਂ ਕਹਿ ਲਈਏ ਕਿ ਨਹੀਂ ਕਹਿ ਸਕਦਾ ਕਿ ਕੱਲ੍ਹ ਨੂੰ ਇਹ ਨਹੀਂ ਹੋ ਸਕਦਾ। ਦੇਖੋ ਕਿੱਥੇ ਜਗਮੀਤ ਬਰਾੜ ਧੁਰ ਕਾਂਗਰਸੀ, ਉਹ ਅੱਜ ਕੱਲ੍ਹ ਅਕਾਲੀ ਬਣੇ ਫਿਰਦੇ ਹੈ, ਕਿੱਥੇ ਸਿਮਰਜੀਤ ਸਿੰਘ ਬੈਂਸ, ਉਹ ਤੁਸੀਂ ਦੇਖੋ ਅੱਜ ਕੱਲ੍ਹ ਕਾਂਗਰਸੀ ਬਣੇ ਫਿਰਦੇ ਹੈ, ਪੰਥਕ ਸਿਆਸਤ ਦੇ ਰਾਹ 'ਤੇ ਤੁਰੇ ਸੀ।
ਹੂੰ ਪੰਥਕ ਸਿਆਸਤ ਕਰਦੇ ਸੀ।
ਯਾਨੀ ਕਿ ਬਹੁਤ ਨਾਂ ਨੇ, ਕਿਸੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ। ਇੱਥੇ ਵੱਡੇ ਵੱਡੇ ਕਾਮਰੇਡ ਭਾਜਪਾ 'ਚ ਚਲੇ ਗਏ।
ਹੂੰ
ਇਹ ਇਹ ਸਾਰੀਆਂ ਚੀਜ਼ਾਂ ਨੇਗੀਆਂ, ਇੱਥੇ ਕੋਈ ਆਪਣੀ ਜਿਹੜੀ ਜਿਸ ਤਰ੍ਹਾਂ ਦੀ ਸਿਆਸਤ ਹੈ, ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਲਈ ਜਾ ਸਕਦੀ। ਆਪਣਾ ਦੱਸਣ ਦਾ ਮਕਸਦ ਇਹ ਸੀ ਕਿ ਜੋ ਇਨਫੋਰਮੇਸ਼ਨ ਸੀ ਇਕੱਠੀ ਕੀਤੀ ਹੈ ਚਾਰ ਪੰਜ ਦਿਨ ਲਾ ਕੇ ਇਸ ਖਬਰ ਦੇ ਉੱਤੇ, ਕਿਉਂਕਿ ਇਹਦੀਆਂ ਸਪੈਕੂਲੇਸ਼ਨਸ ਬਹੁਤ ਜ਼ਿਆਦਾ ਸੀਗੀਆਂ, ਇਹਦੀਆਂ ਚਰਚਾਵਾਂ ਬਹੁਤ ਜ਼ਿਆਦਾ ਸੀ, ਇਹਦੇ ਵਿੱਚ ਹੈ ਕੀ ਹੈ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੇ ਪਰਮਿੰਦਰ ਸਿੰਘ ਢੀਂਡਸਾ ਨੇ ਕਾਂਗਰਸ 'ਚ ਜਾਣਾ ਹੁੰਦਾ, ਉਹ ਕੱਲ੍ਹ ਅੰਮ੍ਰਿਤਸਰ ਨਹੀਂ ਸੀ ਜਾਂਦੇ। ਜੇ ਦੋ ਚਾਰ ਦਿਨਾਂ 'ਚ ਜਾਣਾ ਹੋਵੇ ਤਾਂ ਬੰਦਾ ਉਹੀ ਚੁੱਪ ਵੱਟ ਲੈਂਦਾ।
ਉਹ ਸਾਇਲੈਂਟ ਰਹਿੰਦੇ। ਆਪਾਂ ਪਰਸੋਂ ਦੀ ਗੱਲ ਵੀ ਦੇਖੀਏ ਤਾਂ ਪਰਸੋਂ ਵੀ ਬਰਨਾਲੇ ਜਾ ਕੇ ਉਹਨਾਂ ਨੇ ਅਕਾਲੀ ਦਲ ਦੇ ਵਰਕਰਾਂ ਨਾਲ ਮੀਟਿੰਗ ਕੀਤੀ, ਜਿੱਥੇ ਗਗਨਜੀਤ ਸਿੰਘ ਬਰਨਾਲਾ ਹੋਰੀ ਮੌਜੂਦ ਸੀ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਚਰਚਾ ਚਰਚਾ ਕੀਤੀ।
ਬਿਲਕੁਲ ਬਿਲਕੁਲ ਗਗਨ, ਇਹ ਸੀ ਆਪਾਂ ਇੱਕ ਇਹ ਨਹੀਂ ਹੈਗਾ ਕਿ ਆਪਾਂ
ਲਗਾਤਾਰ ਹਰ ਰੋਜ਼ ਮੀਟਿੰਗਾਂ ਕਰ ਰਹੇ ਨੇ।
ਮੀਟਿੰਗ ਕਰ ਆਪਾਂ। ਮੈਂ ਅਕਾਲੀ ਦਲ ਪੁਨਰ ਸੁਰਜੀਤ ਦੇ ਵੱਡੇ ਸੋਰਸਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਇਸ ਚੀਜ਼ ਦੇ ਬਾਰੇ ਗਿਆਨ ਹੋ ਸਕਦਾ ਹੈ, ਜਿਨ੍ਹਾਂ ਨੂੰ ਭਿਣਕ ਪੈ ਸਕਦੀ ਹੈ, ਜਿਨ੍ਹਾਂ ਕੋਲੇ ਇੰਟੈਲੀਜੈਂਸ ਹੋਰ ਸਾਰੀਆਂ ਚੀਜ਼ਾਂ ਆ ਕੇ ਗੱਲ ਕਰਦੀਆਂ ਨੇ, ਉਹਨਾਂ ਨੇ ਵੀ ਸ਼ਰੇਆਮ ਨਾ ਕੀਤੀ ਹੈ। ਪਰ ਦੇਖੋ ਫਿਲਹਾਲ ਦੀ ਘੜੀ ਆਪਾਂ ਇਹ ਗੱਲ ਕਹਿ ਸਕਦੇ ਹਾਂ ਪਰਮਿੰਦਰ ਸਿੰਘ ਢੀਂਡਸਾ ਕਿਤੇ ਨਹੀਂ ਜਾ ਰਹੇ। ਕੱਲ੍ਹ ਦਾ ਭਾਈ ਸਾਨੂੰ ਨਹੀਂ ਪਤਾ। ਅੱਜ ਦੀ ਘੜੀ ਜੋ ਜਾਣਕਾਰੀ ਸੀ, ਸਾਡਾ ਫਰਜ਼ ਸੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ, ਉਹ ਅਸੀਂ ਕਰ ਦਿੱਤੀ ਹੈ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।